ਸੀ ਮਗਰ ਕਰਾਹ ਪਾ ਲਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਸਾਨੂੰ ਪਤਾ ਹੈ ਵੀ ਕੰਮ ਹੁਣ ਸੀਜ਼ਨ ਦਾ ਜ਼ੋਰਾਂ ਤੇ ਆ ਪੂਰਾ। ਕਣਕ ਵੀ ਬਾਈ ਆ ਗਈ ਆਪਣੇ ਇੱਧਰ, ਢੇਰੀਆਂ ਲੱਗ ਗਈਆਂ ਦੇਖੋ, ਜਿਵੇਂ ਕਿ ਹਰੇਕ ਸੀਜ਼ਨ 'ਚ ਲੱਗਦੀ ਬਾਈ ਅਮਨਾ। ਹੋਰ ਅਮਨੇ ਬਾਈ ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਠੀਕ ਆ ਬਾਈ।
ਸਤਿ ਸ੍ਰੀ ਅਕਾਲ ਮਹਾਰਾਜ, ਕਿਆ ਹਾਲ ਹੈ ਜੀ?
ਵਧੀਆ ਬਾਈ, ਠੀਕ
ਅੱਜ ਬੜਾ ਬਾਈ ਅਲਝਿਆ ਵਾ ਕੰਮ 'ਚ ਸਵੇਰ ਦਾ ਅੱਜ ਹੈ ਬਾਈ।
ਯਾਰ। ਹਾਂ, ਉਹ ਟਰੈਕਟਰ ਤਿਆਰ ਕਰਿਆ, ਉਹ ਦੇਣਾ ਟਰੈਕਟਰ।
ਨਵਾਂ।
ਹਾਂ, ਉਹਨੂੰ ਛਤਰੀ ਛੁਤਰੀ ਪੰਪ ਲਾਇਆ ਬੰਪਰ ਬੰਪਰ 52 10, ਉਹ ਖੜਾ ਪੀਲੀ ਛਤਰੀ ਵਾਲਾ।
ਆਏ ਹਾਏ ਚੜਾਈ ਬਾਈ ਇਹਨਾਂ ਨੇ ਨਵਾਂ ਦੇਤਾ ਅੱਜ। ਬਾਈ ਇਹਨਾਂ ਨੇ ਨਵਾਂ ਦੇਤਾ, ਅਸੀਂ ਪੁਰਾਣਾ ਦੇਤਾ, ਇੱਕੋ ਗੱਲ ਆ ਮਨੇ।
ਹਾਂ, ਸਵੇਰ ਦੇ ਹੀ ਲੱਗੇ ਹੋਏ ਆ ਉਹਨੂੰ, ਸਵੇਰ ਦੇ ਹੀ ਲੱਗੇ।
ਹੈਂ
ਪਹਿਲਾਂ ਦੋ ਸਰਵਿਸਾਂ ਕਰੀਆਂ, ਮੁੜ ਕੇ ਫਿਰ ਉਹਦਾ ਡੰਡਾ ਜਿਹਾ ਤਾਂ ਲੋਟ ਆਉਂਦਾ ਸੈਂਟਰਾਂ ਦਾ ਹੁੰਦਾ ਆ, ਫਿਰ ਛਤਰੀਆਂ ਲਾਇਆ।
ਹਾਂ ਅੱਛਾ। ਤੇ ਦੇਖਦਾ ਆਪਣੇ ਟਰੈਕਟਰ ਠੀਕ ਆ ਬਾਈ?
ਹਾਂ, ਟਰੈਕਟਰ ਸਹੀ ਆ ਬਾਈ, ਟਰੈਕਟਰ ਸਾਫ ਆ ਪੂਰਾ।
ਟਰੈਕਟਰ ਦੇਤਾ ਆਪਣੇ ਬਾਈ ਇਹ।
ਥੋੜੇ ਟਾਇਰ ਥੋੜੇ ਜਿਹੇ ਉਹ ਆ ਇਹਦੇ ਮਗਰਲੇ।
ਹਾਂ ਟਰੈਕਟਰ ਹਾਂ ਟਾਇਰ ਬਾਈ ਹੈ ਨਾਲ ਦੇ ਘਸੇ ਵੇ ਟਾਇਰ।
ਹਾਂ, ਚਲੋ ਤਾਂ ਹੁਣ ਅਗਲੇ ਨੇ ਸੌਦਾ ਕਰਿਆ, ਦੇਖ ਕੇ ਕਰਿਆ ਹੋਊਗਾ।
ਆਪਣੇ ਦਿੱਤਾ ਵੀ ਵਧੀਆ ਰੇਟ 'ਚ ਟਰੈਕਟਰ, ਜਾਇਜ਼ ਰੇਟ 'ਚ ਐਨ।
ਹਾਂ,
ਤੇ ਟਰੈਕਟਰ ਜਾਂਦਾ ਹੀ ਰੀਪਰ ਤੇ ਚੱਲਣਾ ਇਹ।
ਰੀਪਰ ਤੇ ਲਾਉਣਾ,
ਹਾਂ ਮਾਡਲ 14 ਵੀਰੇ, ਮਾਡਲ 14।
ਰੀਪਰ ਤਾਂ ਆਮ ਜਾਣਾ ਯਾਰ ਇਹ 750।
ਟਰੈਕਟਰ ਦੀ ਉਹ ਵੀ ਤੱਕ ਹੋਈ ਵੀ ਆ ਪਾਸਿੰਗ ਦਾ, ਚੱਲ ਪਾਸਿੰਗ ਤਾਂ ਇਹਦੀ ਹੈਗੀ ਆ, ਇਹਦੀ ਉਹ ਵੀ ਫੁੱਲ ਹੋਈ ਵੀ ਆ ਇੰਸ਼ੋਰੈਂਸ।
ਇੰਸ਼ੋਰੈਂਸ ਹੈ
ਹਾਂ ਬਾਕੀ ਤੁਹਾਨੂੰ ਪਤਾ ਬਾਈ ਟਰੈਕਟਰ ਝੋਟੇ ਟਰੈਕਟਰ।
ਯਾਰ। ਤੁਸੀਂ ਕੋਈ ਮਾੜੀ ਚੀਜ਼ ਥੋੜ੍ਹਾ ਰੱਖਦੇ ਜੱਗੂ ਯਾਰ, ਤੁਸੀਂ ਕਿਤੇ ਮਾੜੀ ਚੀਜ਼ ਰੱਖਦੇ ਕੋਈ?
ਹੈਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਫੇਰ ਇੱਕ ਨੰਬਰ ਦੀਆਂ ਚੀਜ਼ਾਂ ਤੁਹਾਡੇ ਕੋਲ, ਦੋ ਨੰਬਰ ਦੀ ਤਾਂ ਹੈ ਹੀ ਨਹੀਂ ਕੋਈ।
ਉਹ ਤਾਂ ਹੈ, ਪਰ ਟਾਇਰਾਂ ਦੇ ਪਿੱਛੇ ਥੋੜੀ ਮਾਰ ਖਾਂਦਾ ਟਰੈਕਟਰ। ਪਰ ਟਾਇਰ ਪਾਏ ਅਸੀਂ ਵੀ। ਹੈਂ
ਟਾਇਰ ਪਵਾ ਦਿਓ ਜਲਦੀ ਸਾਰੇ ਦੇ ਹੁਣ, ਹਨਾ?
ਟਾਇਰ ਪਾਉਂਗੇ ਬਾਈ ਨਹੀਂ ਆਪੇ ਹੁਣ।
14 ਦੇ ਹੋਣੇ ਆ,
ਇਹਦਾ ਕਹਿਤਾ ਬਾਈ ਚਾਹੇ ਤਾਂ ਟਾਇਰਾਂ ਨਾਲ ਕਰ ਲਓ ਸੌਦਾ, ਇਹ ਟਾਇਰ ਪਾ ਕੇ ਲੈਣਾ ਬਾਈ 50,000 ਮਹਿੰਗਾ ਹੋ ਜਾਣਾ।
14 14 9 28। ਹਾਂ, ਇੰਨੇ ਕਿਤੇ ਪੈਣੇ ਇਹਨਾਂ ਨੂੰ ਵੀ।
ਬਾਈ ਕਹਿੰਦੇ ਸੀ ਆਪ, ਬਾਈ ਕਹਿੰਦੇ ਸੀ ਜਲਦੀ ਪਵਾ ਲੈਣੇ ਯਾਰ।
ਅੱਛਾ,
ਹਾਂ ਹੈ ਬਾਈ, ਹੈਗੇ ਆ ਵੀਰੇ ਟਾਇਰ?
ਹੈਗੇ ਬਾਈ ਕੋਲ ਟਾਇਰ।
ਠੀਕ ਆ ਬਸ ਠੀਕ ਆ।
ਹਾਂ ਬਸ ਫਿਰ ਤਾਂ ਹੀ ਫਿਰ ਅਗਲੇ ਨੂੰ ਜੇ ਪੁੱਗਾ ਤਾਂ ਹੀ ਲਿਆ ਨੇ।
ਬਾਈ ਕਾਹਦਾ ਕੰਮ ਆ ਆਪਣਾ? ਹੈ ਵੀਰ ਕਾਹਦਾ ਕੰਮ ਹੈ? ਅੱਛਾ ਜੀ ਠੀਕ
ਇਹਨਾਂ ਦਾ ਕਾਰ ਸੇਵਾ ਦਾ ਡੇਰਾ ਇਹਨਾਂ ਦਾ, ਉਹ ਦੱਸ ਦੇਣੀ ਦਾ ਉਦਣ।
ਚਾਰੇ ਪਾਸੇ ਚੱਲਦਾ ਏ ਰੇਤੇ
ਠੀਕ ਆ ਠੀਕ ਆ ਓਕੇ।
ਇਹਨਾਂ ਕੋਲ ਤਾਂ 30 32 ਟਰੈਕਟਰ ਹੈ।
ਅੱਛਾ
ਹਾਂ,
ਲੈ ਬਾਈ ਆਹ ਐਂਗਲ ਤੇ ਵੀ ਚੈੱਕ ਕਰੋ ਟਰੈਕਟਰ। ਮਿਲ ਗਿਆ ਬਾਈ ਆਰਸੀ?
ਪਟਿਆਲੇ ਦਾ ਨੰਬਰ ਹੈ। ਸਟਾਰਟ ਕਰਾਂ ਜੀ, ਹੁੰਦਾ ਹੀ
ਉਹਨੇ ਮਾਰਦਾ ਸਲਫ ਯਾਰ। ਇਹ ਵੀਰੇ ਹਾਈ ਲੋ ਨਿਊਟਰਲ 'ਚ ਸਟਾਰਟ ਹੁੰਦਾ ਇਹ। ਉਹ ਮਾਮੇ ਦੇ ਮੁੰਡੇ ਕੀ ਹਾਲ ਹੈ? ਠੀਕ ਹੈ ਬਾਈ। ਮਾਮੇ ਦੇ ਮੁੰਡੇ ਵੱਲੋਂ ਵੀ ਪਾਰਟੀ ਹੋਈ ਆਪਾਂ ਬਾਅਦ ਚ ਦੱਸੂਗੇ ਬਾਈ। ਲੈ ਬਾਈ ਆਵਾਜ਼ ਕਰੋ ਚੈੱਕ ਟਰੈਕਟਰ ਦੀ, ਕਿਆ ਕਹਿੰਦਾ। ਆ ਜਾ ਉਤਰਿਆ ਥੱਲੇ ਹੁਣ, ਆ ਜਾ ਆ ਜਾ ਆ ਜਾ।
ਆਉਣਾ ਹੀ ਪੈਣਾ। ਆ ਜਾਓ ਬਾਈ।
ਲੈ ਬਾਈ ਹੈਂ ਕੋਈ ਨਹੀਂ, ਓਕੇ ਬਸ ਬਾਈ। ਤਸੱਲੀਆਂ ਕਰਾ ਦਿਓ ਜਾਂਦੇ ਦੀ ਇਹਦੀਆਂ। ਹੈ ਬਾਈ ਜਾਂਦੇ ਦੀਆਂ ਤਸੱਲੀਆਂ ਕਰਾ ਦਿਓ। ਹੈਂ ਹਾਂ
ਤਸੱਲੀਆਂ ਕਰਾਉਂਗੇ ਹੀ, ਅਗਲੇ ਨੇ ਪੈਸੇ ਲਾਏ ਜਾਂਦੇ ਹੁਣ, ਤਸੱਲੀਆਂ ਕਰਾਉਣੇ ਨੂੰ ਲਾਏ ਤੇ ਹੋਰ ਹੋਰ ਸ਼ੋਅ ਕੇ ਚਲਾਉਣਾ ਅਗਲੇ ਨੇ ਇੰਨੇ ਪੈਸੇ ਲਾ ਕੇ।
ਪੈਸੇ ਲਾਇਓ ਕਰਾਉਂਗਾ ਹੀ। ਰੋਕ ਦੋ ਜਾਂਦਾ ਹੀ ਕੰਮ ਕੁਮ ਓਕੇ ਦਾ। ਹੈਂ ਨਾ ਨਾ ਕੰਮ ਤਾਂ ਲੈਣੇ ਹੀ ਅਗਲੇ ਨੇ। ਓਕੇ ਬਾਈ ਓਕੇ, ਬਾਏ ਬਾਏ।
ਲੈ ਹੁਣ ਜੌਂਡੀਅਰ ਵੀ ਦਿਖਾ ਦਈਏ।
ਹੈਂ?
ਜੌਂਡੀਅਰ ਵੀ ਦਿਖਾ ਦਈਏ ਬਈਆਂ ਨੂੰ। 52 ਲੱਖ।
ਨਹੀਂ ਨਹੀਂ, ਜੌਂਡੀਅਰ ਨਹੀਂ, ਜੌਂਡੀਅਰ ਨੂੰ ਅਸੀਂ ਘੱਟ ਦਿਖਾਏ ਕਰਨਾ ਯਾਰ।
ਚੱਲ ਠੀਕ ਆ, ਮਰਜ਼ੀ ਆ ਤੇਰੀ।
ਨਹੀਂ ਨਹੀਂ ਬਾਈ,
ਠੀਕ ਆ, ਹੁਣ ਆ ਵੀ ਨਹੀਂ ਸਹੀ ਹੁੰਦੇ।
ਇਹ ਗੱਲ ਤੂੰ ਛੱਡ ਦੇ, ਇਹ ਗੱਲ ਨਾ ਤੂੰ ਕਰ।
ਹਾਂ ਚੱਲ ਆ ਜਾ ਫਿਰ, ਆ ਜਾ।
ਹੈਂ
ਬਸ ਫੂਲ ਕੁੱਤੇ ਦਾ ਰੰਗ ਆ ਨਾ।
ਬਾਈ, ਫੱਟੀ ਭੁੱਲ ਗਏ ਤੇ ਬਾਈ ਨਹੀਂ, ਉਹ ਫੱਟੀ ਹੁਣ ਦੂਏ ਟਰੈਕਟਰ ਦੀ ਦਿੱਤੀ ਆ ਖੋਲ ਕੇ ਇਹਨਾਂ ਨੂੰ। ਲੈ ਜੀ
ਚਲੋ ਬੰਦੇ ਖੁਸ਼ ਕਰਕੇ ਭੇਜਣੇ ਬਈ ਐ।
ਫੱਟੀ ਉਹ ਉੱਥੇ ਜਾ ਕੇ ਆਪਣੇ ਪੈਸੇ ਇਹਦੇ ਨਾਲ ਫੱਟੀ ਆਈ ਨਹੀਂ ਦੀ ਵੀਰੇ,
ਚੱਲ ਕੋਈ ਨਹੀਂ, ਅਗਲੇ ਨੇ ਮੰਗੀ ਆਪਾਂ ਨੇ ਦੂਏ ਦੇ ਨਾਲ ਉਤਾਰ ਕੇ ਦੇਤੀ, ਕੋਈ ਗੱਲ ਨੀ,
ਫੱਟੀ ਇਹਦੇ ਨਾਲ ਹੈ ਨਹੀਂ ਤੀ। ਹਾਂ ਚੱਲ ਕੋਈ ਨਹੀਂ, ਵਾਧਾ ਘਾਟਾ ਚੱਲਦਾ ਰਹਿੰਦਾ।
ਕੋਈ ਗੱਲ ਨੀ।
ਪਿੱਛੇ ਦੀ ਆਪਣੇ ਵੀਰੇ ਬਹੁਤ ਵਾਰ ਕਈ ਵਾਰ ਸਮਾਨ ਆਉਂਦਾ ਨਹੀਂ, ਕਈ ਵਾਰ ਟਰੈਕਟਰ ਦੀ ਡੰਡਾ ਫੱਟੀ ਨਹੀਂ ਆਉਂਦੀ, ਕਈ ਵਾਰ ਟੌਪ ਲਿੰਕ ਨਹੀਂ ਆਉਂਦੀ, ਤੇ ਕਈ ਵਾਰ ਕਿਸੇ ਟਰੈਕਟਰ ਦੀ ਬੈਟਰੀ ਨਹੀਂ ਹੁੰਦੀ, ਆਪਣੇ ਬਹੁਤ ਸਮਾਨ ਆਉਂਦਾ ਨਹੀਂ, ਉਹ ਸਮਾਨ ਸਾਨੂੰ ਦੂਏ ਟਰੈਕਟਰਾਂ ਦੇ ਇੱਧਰ ਉੱਧਰੋਂ ਕੱਢ ਕੇ ਪੂਰਾ ਕਰਨਾ ਪੈਂਦਾ।
ਹਾਂ ਹਾਂ, ਸੈਕਿੰਡ ਹੈਂਡ ਤਾਂ ਬਈ ਇਦਾਂ ਹੀ ਹੈਗਾ।
ਐਂ ਹੋ ਜਾਂਦੀ ਕਈ ਵਾਰ ਗੱਲਬਾਤ।
ਚੱਲ ਕੋਈ ਨੀ।
ਬਾਕੀ ਆਪਣੇ ਕੋਲ ਹੋਰ ਵੀ ਆਇਆ ਬਾਈ 750, ਉਹ ਵੀ ਤੁਹਾਨੂੰ ਦਿਖਾਉਣਾ ਆਪਾਂ ਨੇ। ਉਹ ਹੈਗਾ ਮਾਡਲ 12 ਮਾਡਲ ਹੈ, ਉਹ 12 ਮਾਡਲ ਹੈ। ਲਿਆ ਉਹ ਵੀ ਦਿਖਾ ਦਈਏ ਹੁਣ ਨਾਲੇ। ਇੱਕ ਆਪਣੇ ਕੋਲ 12 ਮਾਡਲ 750 ਹੈ, ਇੱਕ ਆਪਣੇ ਕੋਲ 744 ਬਾਈ 4 ਮਾਡਲ। ਇੱਕ ਆਪਣੇ ਕੋਲ 12 ਮਾਡਲ 750 ਆ ਗਿਆ ਜੀ। ਕਰੋ ਚੈੱਕ ਕੰਡੀਸ਼ਨ। ਲਓ ਜੀ,
ਇਹ ਵੀ ਉਹਦੇ ਨਾਲ ਦਾ ਜੱਗੂ, ਉਹੀ ਚੀਜ਼ ਹੈ।
ਉਹੀ ਚੀਜ਼ ਹੈ ਵੀਰੇ। ਟਾਇਰ ਬਾਈ ਇਹਦੇ ਵੀ ਘੱਟੇ ਆ
ਉਹਦੇ ਜਿਹੜੀ ਮੂਹਰੇ ਵਾਲੇ ਸਹੀ ਤੇ ਉਹਦੇ ਟਾਇਰ ਦਾ
ਟਾਇਰ, ਹਾਂ ਟਾਇਰ ਇਹਦੇ ਵੀ ਡਾਊਨ ਹੈ। ਟਾਇਰ ਤਾਂ ਮੈਂ ਸਮਝ ਲਾ ਚਾਰੇ ਇਹਦੇ ਪੈਣੇ ਹੀ ਆ ਬਾਈ, ਟਾਇਰ ਤਾਂ ਲੱਗਣੇ ਆ ਹਨਾ।
ਪੈਣੇ ਆ ਬਈ।
ਲਓ ਜੀ ਕਰੋ ਚੈੱਕ। PB 11 number ਹੈ ਜੀ।
ਇਹ ਵੀ ਪਟਿਆਲੇ ਦਾ, ਉਹ ਵੀ ਪਟਿਆਲੇ ਦਾ।
ਹਾਂ ਵੀ ਆ ਮਾਡਲ ਹੈਗਾ 12 ਬਾਈ। ਠੀਕ ਹੈ ਜੀ। ਟਰੈਕਟਰ ਦੀ ਡਿਮਾਂਡ ਦੱਸਦੀ ਹੈ ਬਾਈ 3.5 ਲੱਖ ਰੁਪਏ ਡਿਮਾਂਡ ਹੈ। ਰੇਟ ਕੋਈ ਫਿਕਸ ਨਹੀਂ ਹੈਗਾ, ਰੇਟ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਠੀਕ ਹੈ। ਤੇ ਬਾਕੀ ਟਰੈਕਟਰ ਤੁਹਾਡੇ ਸਾਹਮਣੇ ਕੰਡੀਸ਼ਨ। ਠੀਕ ਹੈ ਜੀ। ਜੇ ਕੋਈ ਹੋਇਆ ਮੇਰਾ ਵੀਰ ਕੋਈ ਵੀ ਸੋਨਾਲੀਕਾ ਲੈਣ ਦਾ ਚਾਹਵਾਨ ਤਾਂ ਦੇਖ ਲਿਓ। ਲੋ ਜੀ, ਰੰਗ ਰੁੰਗ ਸ਼ੋਅ ਸ਼ੂ ਦਾ ਓਕੇ ਪਿਆ ਐਨ ਕੰਡੀਸ਼ਨ ਦਾ। ਲੋ ਜੀ, ਲੈ ਬਾਈ ਜੋਤ ਬਾਈ ਨੇ ਅੱਜ massey ਮਗਰ ਕਰਾਹ ਪਾ ਲਿਆ।
ਚੱਲਦੀ ਆ ਚੱਲਦੀ ਇਹ ਤਾਂ ਸਹੀ ਤੋਂ ਲਿਫਟ ਐਵੇਂ ਗੋਲੀ ਮਾਰ ਚੱਕਦਾ
ਕਿਆ ਲਿਫਟ ਬਾਈ ਨੇ ਜਗਾੜ ਲਾਤਾ ਬਾਈ, ਪਿੱਛੇ ਕਰਾਹ ਪਾਤਾ ਦੇਖੋ massey ਦੇ।
ਉਹਦਾ ਕਰਾ ਤਾਂ ਦਿਖਾ ਦੇ ਪਹਿਲਾਂ ਕਿਹਦਾ ਹੈ, ਉਹਦਾ ਕਰਾ ਤਾਂ
ਹੈਂ ਇਹਦਾ ਕਰਾਹ ਬਾਈ ਇਹ 65 ਬਾਈ ਦਾ। ਜੋਤ ਬਾਈ ਨੇ massey ਨਾਲ ਲਾਤਾ। ਜੋਤ ਇਹ ਤਾਂ ਉਹਦੇ ਨਾਲ ਵੀ ਠੀਕ ਆ, ਜੇ ਆਪਾਂ ਨੇ ਦੂਈ ਕਣਕ ਕੁਣਕ ਇਕੱਠੀ ਕਰਨੀ ਆ ਹਨਾ।
ਇੱਥੇ ਲਾ ਕੇ ਝੱਟ ਬੜੀ
ਆ ਰਹਿਣ ਦੇ ਕਾਹਨੂੰ, ਉਹ ਜਦੋਂ ਉਹਦੀਆਂ ਪਿੰਨਾਂ ਨਹੀਂ ਹੈ ਬਾਈ, ਰਹਿਣੇ ਦੇ।
ਕੋਈ ਨਹੀਂ, ਹੌਲੀ ਹੌਲੀ ਚੱਲਦੇ।
ਰੋਕੀ ਇੱਕ ਮਿੰਟ ਰੋਕੀ।
ਤੇ ਉਹ ਤੋਂ ਬਾਅਦ ਦਾ ਨਹੀਂ ਪਤਾ ਲੱਗਦਾ ਜਮਾਂ ਹੀ, ਹਨਾ?
ਜਮਾ ਸਾਇਲੈਂਟ।
ਜਮਾਂ ਹੀ ਗੂੰਗਾ ਬਾਈ। ਮਾਡਲ ਤਾਂ ਪੁਰਾਣਾ ਹੀ ਹੈ ਜੀ ਇਹ, ਆਪਾਂ ਤਿਆਰ ਕਰਾਇਆ ਟਰੈਕਟਰ ਮੋਡੀਫਾਈ।
ਪੰਪ ਵੀ ਸਹੀ ਹੈ ਜੱਗੂ, ਲਿਫਟ ਥੱਲੇ ਨਹੀਂ ਆਉਂਦੀ ਆਪਣੇ ਆਪ ਕਲੱਚ ਦੱਬੇ ਤੇ ਸਹੀ ਹੈ।
ਹੈਂ? ਲਿਫਟ ਹਾਂ ਆਓ ਨਹੀਂ, ਇਹਨਾਂ ਟਰੈਕਟਰਾਂ ਦੀ ਉਹ ਹੈ ਨਾ ਪੰਪ ਠੀਕ ਆ।
ਹਾਂ,
ਜੋ ਇਹਨਾਂ ਦਾ ਪੰਪ ਤਾਂ ਨਹੀਂ ਹੈਗਾ 735 ਮਿੰਟ ਦੂਆ ਹੀ ਆ।
735 ਵਾਂਗ ਆ,
ਲਿਫਟ ਉਹਤੇ ਕੰਮ ਕਰਦੀ ਆ।
ਕਲੱਚ ਦੱਬ ਲਿਆ ਫੇਰ ਹੀ ਚੱਲਣੀ।
ਅੱਛਾ, ਉਹ ਵੈਸੇ ਠੀਕ ਆ, ਜੇ ਕਣਕ ਕੁਣਕ ਇਕੱਠਾ ਕਰਨਾ ਮਾੜਾ ਨਹੀਂ ਇਹ ਵੀ ਜੁਗਾੜ, ਹਨਾ?
ਹਾਂ, ਵਧੀਆ ਵਧੀਆ। ਹਾਂ,
ਉਹੀ ਗੱਲ ਆ ਬਾਈ। ਇਹ ਟਰੈਕਟਰ ਆਪਣੇ ਕੋਲ ਫੋਰ ਸੇਲ ਹੈ ਜੀ, 84 ਮਾਡਲ ਹੈ। ਤੇ ਜਦੋਂ ਵੀਰੇ ਇਹਦਾ ਟਰੈਕਟਰ ਦਾ ਮਤਲਬ ਕਿ ਕੰਮ ਇੰਜਣ ਗੇਅਰ ਦਾ ਫੁੱਲ ਹੋਇਆ ਓਕੇ।
ਇੰਜਣ ਉਹਦਾ ਕਰਾਤਾ, ਬਾਕੀ ਉਹਨੂੰ ਲਿਫਟ ਦਾ ਸ਼ੱਕ ਹੈਗਾ ਤਾਂ ਉਹ ਵੀ ਨਿਕਲ ਗਿਆ ਹੁਣ, ਨਹੀਂ ਤਾਂ ਕਲੱਚ ਦੱਬੇ ਤੇ ਜੇ ਪ੍ਰੋਬਲਮ ਹੁੰਦੀ ਥੱਲੇ ਨੂੰ ਆ ਜਾਣਾ ਤਾ।
ਹਾਂ, ਉਹ ਵੀ ਓਕੇ ਆ। ਇੰਜਣ ਦਾ ਬਾਈ ਇਹਦਾ ਰਿੰਗ, ਸਲੀਬਾਂ, ਕਰੈਂਕ, ਸਾਰਾ ਟੋਟਲੀ ਪੰਪ ਦਾ ਸਾਰਾ ਕੰਮ ਹੋਇਆ, ਫੁੱਲ ਗਾਰੰਟੀ ਆ।
ਪੰਪ ਆ 0 RPM ਹੈ।
ਆ ਦੇ ਲੋ ਟਰੈਕਟਰ ਖੜਾ ਬਾਈ, ਤੁਹਾਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਟਰੈਕਟਰ ਸਟਾਰਟ ਖੜਾ, ਜਮਾਂ ਹੀ ਗੂੰਗਾ ਪਿਆ।